ਪਰਮਾਤਮਾ ਬੈਠਾ, ਤੁਸੀਂ ਉੱਥੇ ਐਸੀ ਗੰਦਗੀ ਪਾਓ, ਝੂਠ, ਪਾਪ, ਨਿੰਦਿਆ, ਚੁਗਲੀ, ਇਹਨਾਂ ਨਾਲ ਵਾਸਾ ਹੋਵੇ ਤੇ ਅੰਦਰ ਬੈਠਾ ਵਾਲਾ ਤਾਂ ਨਾਰਾਜ਼ ਹੋਵੇਗਾ ਹੀ ਨਾ ਕਿ ਮੈਨੂੰ ਬਿਠਾਇਆ, ਮੈਂ ਬੈਠਾ ਕਿ ਦੇਖੋ ਮੇਰੇ ਤੇ ਕਿਵੇਂ ਕੂੜ ਕਪਟ ਸੁੱਟਦਾ। ਉੱਥੇ ਤਾਂ ਕੇਵਲ ਤੋਂ ਕੇਵਲ ਜੇ ਕੁਛ ਦੇਣਾ ਨਾ ਉਸ ਵਾਹਿਗੁਰੂ ਨੂੰ, ਕਿ ਉਹਦੀ ਬੰਦਗੀ, ਉਹਦਾ ਭਜਨ ਪ੍ਰੇਮ ਦੇ ਨਾਲ, ਕਿ ਸੱਚੀ ਸ਼ਰਧਾ ਦੇ ਨਾਲ ਜਿਹੜੇ ਉਸ ਮਾਲਕ ਨੂੰ ਯਾਦ ਕਰਦੇ ਹਨ ਤੇ ਉਸ ਵਾਹਿਗੁਰੂ ਦੇ ਹਰ ਹੁਕਮ ਨੂੰ ਮੰਨਦੇ ਹੈ, ਉਹੀ ਸਦਾ ਸੁਖੀ ਹੈ। ਉਹੀ ਉਸ ਮਾਲਕ ਦੀ ਉਸ ਮਾਰਗ ਨੂੰ ਪਾ ਲੈਂਦੇ ਹੈ ਜਿਸ ਮਾਰਗ ਤੇ ਚੱਲਣ ਦੀ ਕਿ ਭਗਤ ਜਨ ਜਪ ਤਪ ਵਾਲੇ ਤਪ ਕਰਦੇ ਹੈ, ਕੋਈ ਸੰਨਿਆਸੀ, ਕੋਈ ਬ੍ਰਹਮਚਾਰੀ, ਭਾਵ ਧਰਮ ਦਾ ਮਾਰਗ ਹਰ ਇੱਕ ਨੇ ਅਪਣਾਇਆ ਹੋਇਆ। ਤੇ ਇੱਥੇ ਪਾਤਸ਼ਾਹ ਜੀ ਫਰਮਾਨ ਕਰਦੇ, ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ। ਕਹਿੰਦੇ ਜਿਸ ਨੇ ਭਜਨ ਕੀਤਾ, ਭਜਨ ਬੰਦਗੀ ਕੀਤੀ ਹੈ, ਕਿ ਉਸ ਨੂੰ ਉਹ ਉਪਾਧੀ ਮਿਲ ਗਈ ਹੈ ਕਿ ਜਿਸ ਨੂੰ ਅਸੀਂ ਸੱਚਖੰਡ ਭਾਵ ਵਾਹਿਗੁਰੂ ਨਿਰੰਕਾਰ ਕਹਿੰਦੇ ਹਾਂ। ਹੁਣ ਤਾਂ ਅਸੀਂ ਵਾਹਿਗੁਰੂ ਦੇ ਨਾਲ, ਵਾਹਿਗੁਰੂ ਦੇ ਚਰਨਾਂ 'ਚ ਬੈਠੇ ਹਾਂ, ਵਾਹਿਗੁਰੂ ਦੀ ਛਤਰ ਛਾਇਆ ਹੇਠ ਬੈਠੇ ਹਾਂ। ਜੈ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਅੱਗੇ ਇਹ ਵੀ ਕਹਿਤਾ, ਬੜ ਭਾਗੀ ਹਰ ਜਪਣਾ, ਕਿ ਕੋਈ ਬੜਭਾਗੀ ਹੁੰਦਾ, ਕਰਮਾਂ ਵਾਲਾ ਹੁੰਦਾ ਹੈ ਕਿ ਜਿਹਨੂੰ ਇਹ ਪਦਵੀ ਮਿਲ ਜਾਂਦੀ ਭਜਨ ਬੰਦਗੀ ਕਰਨ ਦੀ। ਭਜਨ ਬੰਦਗੀ ਵਾਸਤੇ ਕੋਈ ਅਸਥਾਨ ਨਹੀਂ ਚਾਹੀਦਾ ਹੁੰਦਾ ਸਪੈਸ਼ਲ, ਸਰੀਰ ਚਾਹੀਦਾ ਕੇਵਲ ਤੋਂ ਕੇਵਲ ਮਨੁੱਖਾ ਦੇਹੀ ਵਾਲਾ। ਕਿ ਮਨੁੱਖਾਂ ਵਾਲਾ ਜੋ ਮਨੁੱਖ ਸਰੀਰ ਹੈ, ਜੇ ਆਤਮਾ ਦੇ ਕੋਲ ਇਹ ਘਰ ਆ, ਇਹ ਇਹਨੇ ਬਾਣਾ ਪਹਿਨਿਆ ਹੋਇਆ ਨਾ, ਇਹ ਆਤਮਾ ਦਾ ਬਾਣਾ ਹੈ, ਜੋ ਚੰਮ ਦਾ ਬਾਣਾ ਸੀ ਪਹਿਨੀ ਬੈਠੇ ਨਾ ਸਰੀਰ, ਕਿ ਇਹ ਤਾਂ ਆਤਮਾ ਦਾ ਇੱਕ ਬਾਣਾ ਹੈ, ਉਹਦਾ ਘਰ ਹੈ, ਇੱਥੇ ਉਹ ਢਕੀ ਬੈਠੀ ਹੈ, ਬਸ ਇੱਥੇ ਇਹਨੂੰ ਮਾਣ ਮਿਲਿਆ ਹੋਇਆ, ਮਾਣ ਮਿਲ ਗਿਆ। ਵੱਡ ਭਾਗੀ ਹਰ ਜਪਣਾ, ਕਿ ਹਰ ਇੱਕ ਦੇ ਭਾਗ ਚੰਗੇ ਨਹੀਂ ਹੁੰਦੇ ਕਿ ਉਹ ਵਾਹਿਗੁਰੂ ਦੀ ਗੱਲ ਕਰੇ, ਵਾਹਿਗੁਰੂ ਦੀ ਗੱਲ ਸੁਣੇ, ਕੋਈ ਭਜਨ ਬੰਦਗੀ ਕਰੇ, ਸੇਵਾ ਸਿਮਰਨ ਵੱਲ ਉਹਦੇ ਹੱਥ ਵੱਧਦੇ ਹੋਣ, ਕਿ ਉਹ ਕੇਵਲ ਤੋਂ ਕੇਵਲ ਹਮੇਸ਼ਾ ਅੰਤਰ ਹਰ ਪਲ ਉਸ ਵਾਹਿਗੁਰੂ ਨੂੰ ਯਾਦ ਰੱਖਦਾ ਹੈ। ਹਰ ਪਲ ਉਸ ਵਾਹਿਗੁਰੂ ਮਾਲਕ ਦੀ ਯਾਦ ਉਹਦੇ ਅੰਦਰ ਵਸੀ ਹੋਈ ਹੈ, ਰਹਿੰਦੀ ਹੈ, ਤੇ ਹਮੇਸ਼ਾ ਉਸ ਨੂੰ ਸਿਮਰਦਾ ਰਹਿੰਦਾ।
ਤੇ ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਜੈ ਹਰ ਸਿਮਰਨ ਭਇਆ ਤੈ ਉਪਾਦਗਤ ਕੀਨੀ, ਬੜ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵ ਜਲ ਤਰਨਾ। ਕਿ ਗੁਰੂ ਨਾਨਕ ਸਾਹਿਬ ਤੈਨੂੰ ਮਤ ਦੇ ਰਹੇ ਹੈ, ਗੁਰੂ ਨਾਨਕ ਸਾਹਿਬ ਸਮਝਾ ਰਹੇ ਹੈ ਕਿ ਆ ਭਾਈ ਆਪਣੇ ਕਰਮਾਂ 'ਚ ਸੁਧਾਰ ਕਰ, ਕਰਮਾਂ ਦਾ ਸੁਧਾਰ ਕਰੇਗਾ ਤਦ ਹੀ ਜਾ ਕੇ ਤੈਨੂੰ ਭਜਨ ਬੰਦਗੀ ਵਾਲੀ, ਕਿ ਜਿਵੇਂ ਹਾਈ ਵੱਡੇ ਕਲਾਸਾਂ ਹੁੰਦੀਆਂ ਨਾ, ਕਿ ਜਿਉਂ-ਜਿਉਂ ਸਾਡੀ ਪੜ੍ਹਾਈ ਦਾ ਜੋ ਸਟੇਟਸ ਆ ਅਪ ਹੁੰਦਾ ਰਹਿੰਦਾ ਹੈ, ਤੇ ਚੰਗੇ ਚੰਗੇ ਅਸੀਂ ਸਕੂਲ ਕਾਲਜ ਯੂਨੀਵਰਸਿਟੀ ਦੇਖਦੇ ਹਾਂ ਕਿ ਇੱਥੇ ਸਭ ਤੋਂ ਉੱਤਮ ਪੜ੍ਹਾਈ ਹੁੰਦੀ ਹੈ, ਕਿ ਇੱਥੋਂ ਦਾ ਪੜ੍ਹਿਆ ਹੋਇਆ ਕਿ ਕਿਸੇ ਸੰਸਾਰ ਦੇ ਵਿੱਚ ਉਹ ਮਾਰ ਨਹੀਂ ਖਾਵੇਗਾ। ਬਹੁਤ ਉੱਚਾ ਗਿਆਨ ਹੈ, ਇਸ ਤੋਂ ਗਿਆਨ ਪ੍ਰਾਪਤ ਕੀਤਾ ਉਹਨੂੰ ਮਾਣ ਤਾਣ ਮਿਲਦਾ ਸੰਸਾਰ ਵਿੱਚ ਕਿ ਭਾਈ ਇਹ ਤਾਂ ਆਕਸਫੋਰਡ ਯੂਨੀਵਰਸਿਟੀ ਚੋਂ ਪੜ੍ਹਿਆ ਹੋਇਆ, ਬਹੁਤ ਵੱਡੇ ਨਾਮੀ ਗ੍ਰਾਮੀ ਯੂਨੀਵਰਸਿਟੀ ਕਾਲਜ ਦੇ ਵਿੱਚ ਇਸਨੇ ਐਜੂਕੇਸ਼ਨ ਪ੍ਰਾਪਤ ਕੀਤੀ ਹੈ। ਤੇ ਜਦੋਂ ਨੌਕਰੀ ਦਿੰਦੇ ਹਨ, ਜਿੱਥੇ ਆਪਾਂ ਜੌਬ ਦਿੰਦੇ, ਇੰਟਰਵਿਊ ਦਿੰਦੇ ਹਾਂ ਜਾ ਕੇ, ਪੁੱਛਦੇ ਆ ਵੀ ਹਾਂ ਵੀ ਸਰਟੀਫਿਕੇਟ ਦਿਖਾਓ ਤੇਰੇ, ਕਿ ਤੇਰੀ ਕੀ ਕੁਆਲੀਫਿਕੇਸ਼ਨ ਆ, ਤੇ ਭਾਈ ਉਹ ਸਰਟੀਫਿਕੇਟ ਉੱਤੇ ਤੁਹਾਡੇ ਸਕੂਲ ਕਾਲਜ ਯੂਨੀਵਰਸਿਟੀ ਦਾ ਨਾਮ ਵੀ ਲਿਖਿਆ ਹੁੰਦਾ। ਉੱਥੋਂ ਹੀ ਦੇਖ ਕੇ ਕਹਿੰਦੇ ਵਾਹ ਬਈ ਇਹ ਤਾਂ ਬਹੁਤ ਉੱਚੀ ਯੂਨੀਵਰਸਿਟੀ 'ਚ ਪੜ੍ਹਿਆ ਹੋਇਆ ਵਾ, ਤੇ ਇਹਦੇ ਕੋਲ ਤਾਂ ਉੱਚੀ ਵਿੱਦਿਆ ਵਾ ਭਾਈ, ਇਸ ਨੂੰ ਚੰਗਾ ਜੋਬ ਮਿਲ ਜਾਂਦਾ ਹੈ। ਤੇ ਜੇ ਨਹੀਂ ਪੜ੍ਹਾਈ ਕੀਤੀ ਹੋਈ ਹੈ ਤੇ ਫਿਰ ਕਹਿੰਦੇ ਆ ਭਾਈ ਇਹਦੇ ਕੋਲ ਇੰਨਾ ਕੋਈ ਜਾਣਕਾਰੀ ਨਹੀਂ ਹੈ, ਤੇ ਉਹਨੂੰ ਉਸ ਤਰ੍ਹਾਂ ਦਾ ਲੈਵਲ ਦਾ ਜੋਬ ਮਿਲਦਾ। ਉਸੇ ਤਰ੍ਹਾਂ ਹੀ ਭਾਈ ਜਦੋਂ ਗੁਰੂ ਨਾਨਕ ਸਾਹਿਬ ਦੇ ਘਰ ਦੀ ਉਹਦੇ ਸਕੂਲ ਸਿੱਖੀ ਵਾਲੇ 'ਚ ਬੈਠ ਕੇ ਪੜ੍ਹਾਈ ਕੀਤੀ ਹੋਵੇ, ਤੇ ਜਦੋਂ ਆ ਸੰਸਾਰ ਦੀਆਂ ਅੱਜ ਤੱਤੀਆਂ ਹਵਾਵਾਂ ਕਹਿ ਦਈਏ, ਕਲਯੁਗ ਕਹਿ ਦਈਏ, ਕਿ ਭਾਵ ਜਿਸਨੇ ਤੈਨੂੰ ਦੁਖੀ ਕਰਨਾ, ਦੁੱਖ ਤਕਲੀਫ ਦੇਣੇ ਹਨ, ਸੰਕਟ ਦੇਣੇ ਆ, ਜਮ ਜਿਹਨੂੰ ਕਹਿੰਦੇ ਆ, ਪਾਸੇ ਹੋ ਜਾਂਦੇ ਆ। ਭਾਈ ਇਹਦੇ ਕੋਲ ਗਿਆਨ ਉੱਚ ਆ, ਇਹ ਗੁਰੂ ਨਾਨਕ ਸਾਹਿਬ ਦੇ ਸਕੂਲ 'ਚ ਪੜ੍ਹਿਆ ਹੋਇਆ, ਸਿੱਖੀ ਵਾਲੇ ਸਕੂਲ ਦੇ ਵਿੱਚ, ਇਹਦੇ ਕੋਲ ਬਹੁਤ ਉੱਚਾ ਗਿਆਨ ਹੈ, ਇਹਨੇ ਬਹੁਤ ਉੱਚੀ ਪਦਵੀ ਪਾਈ ਹੋਈ ਹੈ। ਇਹ ਜਿਸ ਸਕੂਲ ਦੇ ਵਿੱਚ ਬੈਠਾ ਉੱਥੇ ਇਹਨੂੰ ਮਾਰਕਸ ਮਿਲੇ ਹੋਏ ਆ। ਆਪਾਂ ਵੀ ਸਕੂਲ ਕਾਲਜਾਂ 'ਚ ਪੜ੍ਹਦੇ ਆ, ਆਪਾਂ ਨੂੰ ਵੀ ਨੰਬਰ ਮਿਲਦੇ ਆ, ਗ੍ਰੇਡ ਮਿਲਦਾ, A grade, B grade, C grade, D grade.
ਕਿ ਜਿੱਦਾਂ ਦੀ ਭਾਈ ਉਹਦਾ ਵੀ ਹਾਂ ਇਹ ਫਸਟ ਆਇਆ, ਸੈਕੰਡ ਆਇਆ, ਪਹਿਲੇ ਨੰਬਰ ਵਾਲਾ, ਦੂਜੇ ਨੰਬਰ ਵਾਲਾ, ਜਦੋਂ ਹੈ ਪਹਿਲੇ ਨੰਬਰ ਵਾਲਾ ਤੇ ਉਹਦਾ ਫਿਰ ਨਾਮ ਵੀ ਉੱਚਾ ਹੋਊਗਾ ਨਾ। ਉਸੇ ਤਰ੍ਹਾਂ ਹੀ ਜਿਹੜਾ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਆ ਕੇ ਇਨ ਵਿਨ ਸਤਿਗੁਰ ਪਾਤਸ਼ਾਹ ਦੇ ਬਚਨ ਮੰਨਦਾ, ਜਿਵੇਂ ਤੁਸੀਂ ਸਕੂਲ ਕਾਲਜ ਦੇ ਟੀਚਰ ਪ੍ਰਿੰਸੀਪਲ ਦੇ ਬਚਨ ਮੰਨੀ ਜਾਓਗੇ, ਜਿਵੇਂ ਪੜ੍ਹਾਉਂਦਾ ਪੜ੍ਹੀ ਚੱਲ, ਤੇ ਮਾਰਕ ਤਾਂ ਆਪੇ ਹਾਈ ਹੋਣਗੇ ਤੇ ਮਾਣ ਸਤਿਕਾਰ ਵੀ ਆਪੇ ਹਾਈ ਹੋ ਜਾਣਾ। ਉਸੇ ਤਰ੍ਹਾਂ ਹੀ ਗੁਰੂ ਨਾਨਕ ਸਾਹਿਬ ਦੀ ਸਿੱਖੀ ਦੇ ਸਕੂਲ ਵਿੱਚ ਆ ਗਏ ਆ, ਇਨ ਵਿਨ ਕਰੀ ਚੱਲ, ਆਪਣਾ ਸਟੇਟਸ ਬਣਾ ਲੈ ਕਿ ਆਪਣਾ ਜੋ ਗ੍ਰੇਡ ਅਪ ਕਰ ਲੈ, ਇਹ ਕੈਟਾਗਰੀ ਚ ਆ ਜਾ, ਤੇ ਆਪੇ ਭਾਈ ਤੈਨੂੰ ਦੇਖ ਦੇਖ ਕੇ ਭਾਈ ਕਿਹੜਾ ਜਮ ਤੇਰੇ ਚਾਰੋਂ ਤਰਫ ਆ ਜਾਏਗਾ, ਕਿਹੜੇ ਦੁੱਖ ਤਕਲੀਫਾਂ ਆ ਜਾਣਗੀਆਂ, ਘਬਰਾਉਣਗੀਆਂ, ਦੇਵੀ ਦੇਵਤੇ ਘਬਰਾਵਣਗੇ ਕਿ ਨਹੀਂ ਭਾਈ ਇਹ ਤਾਂ ਬਹੁਤ ਹਾਈ ਫਾਈ ਉੱਚੇ ਸਟੈਂਡਰਡ ਦਾ ਭਾਈ ਗੁਰੂ ਨਾਨਕ ਸਾਹਿਬ ਦਾ ਇਹ ਸਿੱਖ ਹੈ, ਵਿਦਿਆਰਥੀ ਹੈ। ਤੇ ਹੁਣ ਆਪਾਂ ਇਹ ਸਟੈਂਡਰਡ ਦੇਖਣਾ ਕਿ ਹਰ ਇੱਕ ਨੂੰ ਪਤਾ ਹੁੰਦਾ ਕਿ ਮੈਂ ਸਕੂਲ ਕਾਲਜ ਕਿੰਨਾ ਪੜ੍ਹਦਾ, ਬੱਚੇ ਨੂੰ ਪਤਾ ਹੁੰਦਾ ਕਿ ਮੇਰੀ ਕਿੰਨੀ ਕੁ ਪੜ੍ਹਾਈ ਹੈ, ਕਿੰਨਾ ਕੁ ਮੈਂ ਮਿਹਨਤ ਕੀਤੀ ਹੈ। ਉਹ ਆਪਣਾ ਅੰਦਾਜ਼ਾ ਆਪ ਹੀ ਲਾ ਲੈਂਦਾ, ਫੇਲ ਪਾਸ ਦਾ ਅੰਦਾਜ਼ਾ ਲਾ ਲੈਂਦਾ, ਨੰਬਰਾਂ ਦਾ ਅੰਦਾਜ਼ਾ ਲਾ ਲੈਂਦਾ ਕਿ ਇਤਨੀ ਮੇਰੇ ਕੋਲ ਬਸ ਕੇਵਲ ਤੋਂ ਕੇਵਲ ਵੀਹ ਪਰਸੈਂਟ, ਚਾਲੀ ਪਰਸੈਂਟ, ਪੰਜਾਹ ਪਰਸੈਂਟ ਇਹ ਹਿਸਾਬ ਨਾਲ ਹੀ ਪਾਸ ਹੋਊਗਾ। ਉਸੇ ਤਰ੍ਹਾਂ ਹੀ ਭਾਈ ਗੁਰੂ ਨਾਨਕ ਸਾਹਿਬ ਦੀ ਸਿੱਖੀ ਵਾਲੇ ਸਕੂਲ ਦੇ ਵਿੱਚ ਵੀ ਹਰ ਇੱਕ ਨੂੰ ਪਤਾ ਹੈ, ਆਪਣੇ ਕੀਤੇ ਕਰਮਾਂ ਦਾ ਹਰ ਇੱਕ ਨੂੰ ਪਤਾ ਹੁੰਦਾ, ਦੁਨੀਆ ਜਾਣੇ ਨਾ ਜਾਣੇ, ਜਾਂ ਉਹ ਆਪ ਜਾਣਦਾ ਜਾਂ ਅਕਾਲ ਪੁਰਖ ਜਾਣਦਾ। ਅਕਾਲ ਪੁਰਖ ਅੰਦਰ ਹੈ ਕਿ ਸਾਰਾ ਲੇਖਾ ਜੋਖਾ ਤੇਰੇ ਸਵਾਸਾਂ ਤੱਕ ਦਾ ਲੇਖਾ, ਕਿ ਕਿੰਨੇ ਸਵਾਸ ਤੂੰ ਲੈ ਚੁੱਕਿਆ, ਕਿੰਨੇ ਤੇਰੇ ਹਲੇ ਬਕਾਇਆ, ਇਹਦਾ ਸਾਰਾ ਲੇਖਾ ਜੋਖਾ ਵਾਹਿਗੁਰੂ ਕੋਲ ਹੀ ਹੈ। ਜਿਹਦੇ ਕੋਲ ਤੇਰੇ ਸਵਾਸਾਂ ਦਾ ਲੇਖਾ, ਤੇਰੇ ਕੰਮਾਂ ਦਾ ਲੇਖਾ ਕਿਉਂ ਨਹੀਂ ਲਿਖੂਗਾ ਭਾਈ? ਕਿ ਜਿਹੜੇ ਵੀ ਤੂੰ ਕਰਮ ਕਰਦਾ ਹੈ ਉਹ ਹਰ ਇੱਕ ਦਾ ਲੇਖਾ ਜੋਖਾ ਲਿਖਿਆ ਜਾਂਦਾ ਭਾਈ। ਜੇ ਵਾਹਿਗੁਰੂ ਦਾ ਸਿਮਰਨ ਵੀ ਕਰਦਾ, ਕਿੰਨੀਆਂ ਘੜੀਆਂ ਕੀਤਾ, ਹਰ ਇੱਕ ਚੀਜ਼ ਲਿਖਿਆ ਜਾਂਦਾ, ਕਿੰਨੇ ਸਵਾਸ ਵਾਹਿਗੁਰੂ ਦੇ ਲੇਖੇ ਲਾਏ ਨੇ, ਕਿੰਨੇ ਅਜਾਈ ਗਵਾਏ ਨੇ। ਇਹੀ ਤਾਂ ਵਾਹਿਗੁਰੂ ਦੇਖਦਾ ਕਿ ਮੈਂ ਇਹਨੂੰ ਸਵਾਸ ਦਿੱਤੇ ਆ ਕਿ ਕਿਹੜਾ ਸਵਾਸ ਮੇਰੇ ਲਈ ਹੈ ਤੇ ਕਿਹੜਾ ਸਵਾਸ ਇਸ ਨੇ ਸੰਸਾਰ ਦੇ ਲਈ, ਸਵਾਦਾਂ ਲਈ, ਝੂਠੇ ਸੁਪਨਿਆਂ ਦੀ ਰੱਖਿਆ ਹੋਇਆ ਵਾ। ਹੁਣ ਉਹ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਤੇਰਾ ਘਟ ਘਟ ਕੇ ਅੰਤਰ ਕੀ ਜਾਣ, ਭਲੇ ਬੁਰੇ ਕੀ ਪੀਰ ਪਛਾਨ। ਉਹ ਸਭ ਕੁਝ ਜਾਣਦਾ ਤੇ ਬੰਦਿਆ ਤੂੰ ਵੀ ਜਾਣਦਾ ਹੀ ਹੁੰਦਾ ਨਾ, ਤੈਨੂੰ ਵੀ ਪਤਾ ਮੈਂ ਗੁਰੂ ਨਾਨਕ ਸਾਹਿਬ ਦੇ ਘਰ ਦੇ ਵਿੱਚ ਮੈਂ ਆਪਣੀ ਕਿਹੜੀ ਪਦਵੀ ਪਾ ਸਕਿਆ, ਮੈਂ ਫੇਲ ਹਾਂ ਜਾਂ ਪਾਸ ਹਾਂ ਗੁਰੂ ਨਾਨਕ ਸਾਹਿਬ ਦੀ ਨਜ਼ਰਾਂ ਵਿੱਚ, ਜਾਂ ਚਲੋ ਜ਼ਿਆਦਾ ਨਹੀਂ ਹੈ ਕਿ ਪੰਜਾਹ ਪਰਸੈਂਟ ਤਾਂ ਹੋ ਗਿਆ, ਜਿਹੜਾ ਜਮੇ ਜ਼ੀਰੋ ਉਹਨੂੰ ਵੀ ਪਤਾ ਹੀ ਮੈਂ ਤਾਂ ਕਿਹੜਾ ਗੁਰਦੁਆਰੇ ਜਾਂਦਾ, ਮੈਂ ਕਿਹੜਾ ਕੋਈ ਧਰਮ ਕਰਮ ਦਾ ਕਰਮ ਕਰਦਾ ਮੈਂ, ਮੇਰੇ ਤਾਂ ਅੰਦਰ ਪਾਪ। ਹੁਣ ਜੇ ਚੁਗਲੀ, ਨਿੰਦਾ, ਠੱਗੀ, ਠੋਰਾ ਸਭ ਕੁਝ ਮਾੜੇ ਕਰਮ ਕਰਦਾ ਜੋ ਗੁਰਮਤਿ ਦੇ ਅਨੁਕੂਲ ਨਹੀਂ, ਭਾਵ ਗੁਰਮਤਿ ਨੂੰ ਮਨਜ਼ੂਰ ਨਹੀਂ ਹੈ। ਤੇ ਬੰਦੇ ਨੂੰ ਪਤਾ ਹੀ ਹੁੰਦਾ ਕਿਹੜਾ ਚੰਗਾ ਕਿਹੜਾ ਮਾੜਾ। ਹੁਣ ਜਦੋਂ ਕਿਸੇ ਦੀ ਜੇਬ ਚੋਂ ਪੈਸੇ ਕੱਢਣੇ ਆ ਜਾਂ ਕਿਸੇ ਦਾ ਸਮਾਨ ਚੁੱਕਣਾ, ਚੋਰੀ ਕਰਨੀ ਹੈ, ਤੇ ਪਤਾ ਹੀ ਹੈ ਵੀ ਇਹ ਤਾਂ ਮਾੜਾ ਕਰਮ ਹੈ, ਲੁਕ ਲੁਕ ਕੇ ਕਰਦਾ ਹਾਂ। ਦੁਨੀਆ ਤੋਂ ਲੁਕੋ ਲਿਆ, ਉਹ ਤੋਂ ਕਿੱਥੇ ਲੁਕੋਏਗਾ? ਲੇਖਾ ਜੋਖਾ ਤਾਂ ਉਹਦੇ ਕੋਲੇ ਹੈ ਭਾਈ, ਕਿ ਜੋ ਹਿਸਾਬ ਕਿਤਾਬ ਆ ਉਸ ਵਾਹਿਗੁਰੂ ਦੇ ਕੋਲੇ ਹੈ। ਭਾਵ ਹਰ ਇੱਕ ਨੂੰ ਪਤਾ ਹੈ ਕਿ ਮੈਂ ਕਿਸ, ਮੇਰਾ ਸਟੈਂਡਰਡ ਐਜੂਕੇਸ਼ਨ ਗੁਰੂ ਨਾਨਕ ਦੀ, ਭਾਵ ਜਾਂ ਕਹਿ ਦਈਏ ਕਿ ਧਾਰਮਿਕ ਤੌਰ ਤੇ ਮੇਰਾ ਸਟੈਂਡਰਡ ਕੀ ਹੈ, ਮੈਂ ਕਿਸ ਲੈਵਲ ਦਾ, ਹਰ ਇੱਕ ਨੂੰ ਪਤਾ ਹੁੰਦਾ। ਹੁਣ ਇਸ ਲੈਵਲ ਨੂੰ ਜੇ ਤੁਸੀਂ ਸੁਧਾਰੋਗੇ ਕਿ ਨਹੀਂ ਵੇ ਹੋਰ ਪੜ੍ਹਾਂ, ਹੋਰ ਉੱਚਾ, ਮੈਂ ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ, ਧਾਰਮਿਕ ਸਿੱਖਿਆਵਾਂ ਨੂੰ ਵੱਧ ਤੋਂ ਵੱਧ ਆਪਣੇ ਅੰਦਰ ਗ੍ਰਹਿਣ ਕਰਾਂ, ਇਹ ਸਭ ਮਾੜੇ ਕਰਮ ਨੇ, ਇਹ ਤਾਂ ਭਾਈ ਲੁਕ ਛੁਪ ਕੇ ਕਰਨੇ ਪੈਂਦੇ ਆ। ਜੋ ਲੁਕ ਛੁਪ ਕੇ ਕੰਮ ਕੀਤਾ ਉਹ ਤਾਂ ਭਾਈ ਫਿਰ ਤੁਹਾਨੂੰ ਪਤਾ ਹੀ ਹੈ ਕਿ ਵਾਹਿਗੁਰੂ ਨੂੰ ਪ੍ਰਵਾਨ ਨਹੀਂ ਹੈ, ਦੁਨੀਆ ਨੂੰ ਪ੍ਰਵਾਨ ਨਹੀਂ ਹੈ। ਲੁਕਿਆ ਤਾਂ ਹੀ ਹੈ ਕਿ ਦੁਨੀਆ ਨੂੰ ਇਹ ਚੀਜ਼ ਪ੍ਰਵਾਨ ਨਹੀਂ ਹੈ। ਦੁਨੀਆ ਦੇ ਉੱਤੋਂ ਅੱਖਾਂ ਤੇ ਪਰਦਾ ਪਾ ਦੇਂਗਾ ਤੇ ਵਾਹਿਗੁਰੂ ਉਹਦੇ ਤੇ ਪਰਦਾ ਨਹੀਂ ਹੈ, ਉਹ ਤਾਂ ਭਰਮ ਦੇ ਪਰਦੇ ਖੋਲ੍ਹਦਾ ਹੈ। ਆ ਸਤਿਗੁਰਾਂ ਦੀ ਬਾਣੀ ਹੈ, ਤੇਰੇ ਸਾਰੇ ਹੀ ਭਰਮ ਭੁਲੇਖੇ ਕੱਢਦੀ ਜਾ ਰਹੀ ਹੈ। ਤੇ ਸਤਿਗੁਰੂ ਪਾਤਸ਼ਾਹ ਦਾ ਜਿਸ ਜਿਸ ਨੇ ਵੀ ਬਚਨ ਮੰਨੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ, ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਉਹ ਵਾਹਿਗੁਰੂ ਨਿਰੰਕਾਰ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਕਿ ਸਾਰੀਆਂ ਇੱਛਾਵਾਂ ਪੂਰੀਆਂ ਜੋ ਕਰਨ ਵਾਲਾ ਮਾਲਕ ਹੈ, ਕੀ ਤੇਰਾ ਉਹਦੇ ਨਾਲ ਸੰਬੰਧ ਹੈ? ਤੇਰਾ ਕੋਈ ਨਾਤਾ ਹੈ ਉਸ ਦੇ ਨਾਲ? ਕੀ ਤੇਰੇ ਉਹਦੇ ਜੋ ਸੰਬੰਧ ਨੇ ਭਲੇ ਨੇ ਜਾਂ ਬੁਰੇ ਨੇ? ਕਿ ਕਿੱਦਾਂ ਦਾ ਨਾਤਾ ਬਣਾਇਆ ਕਿ ਉਹਦੇ ਕੋਲੇ ਦਰ ਤੇ ਜਾ ਕੇ ਸਾਰੀਆਂ ਇੱਛਾਵਾਂ ਪੂਰੀਆਂ ਹੋ ਸਕਦੀਆਂ। ਤੀਨੇ ਤਾਪ ਨਿਵਾਰਨ ਹਾਰਾ, ਆਦ ਵਿਆਧ ਉਪਾਦ ਸਾਰੇ ਰੋਗਾਂ ਨੂੰ ਕੱਟਣ ਵਾਲਾ ਹੈ, ਸਾਰੀਆਂ ਦੁੱਖ ਤਕਲੀਫਾਂ ਦਾ ਨਾਸ਼ ਕਰਨ ਵਾਲਾ ਵਾਹਿਗੁਰੂ ਨਿਰੰਕਾਰ ਹੈ, ਅਕਾਲ ਪੁਰਖ ਹੈ।
ਤੇ ਉਹਦੀ ਸ਼ਰਨ ਵਿੱਚ ਆਣਾ ਤੇ ਜਾਣਾ ਭਾਈ, ਉਹਦੇ ਕੋਲ ਆਪਣੇ ਦੁੱਖ ਦੱਸਣੇ ਆ, ਤੇ ਜਿਹਦੇ ਨਾਲ ਦੁੱਖ ਦੱਸੀ ਦੇ ਉਹਨੂੰ ਹੁੰਦੇ ਆ ਜਿਹਦੇ ਨਾਲ ਆਪਣਾ ਸੰਬੰਧ ਹੋਵੇ, ਨਾਤਾ ਹੋਵੇ, ਜਿਨ੍ਹਾਂ ਨਾਲ ਸਾਡਾ ਪ੍ਰੇਮ ਹੋਵੇ। ਕਿ ਆਪਣੀ ਜੋ ਕੋਈ ਦੁੱਖ ਤਕਲੀਫ ਹੁੰਦੀ ਹੈ, ਕੋਈ ਸੰਕਟ ਆ ਜਾਂਦਾ, ਕੋਈ ਜ਼ਰੂਰਤ ਹੈ, ਆਪਾਂ ਉਹਦੇ ਕੋਲ ਜਾਂਦੇ ਹਾਂ ਜਿਹਦੇ ਨਾਲ ਸਾਡੀ ਬੋਲਬਾਣੀ ਸਹੀ ਹੈ, ਜਿਹਦੇ ਨਾਲ ਸਾਡੇ ਸੰਬੰਧ ਚੰਗੇ ਹੈ। ਉਹਦੇ ਕੋਲ ਤਾਂ ਨਹੀਂ ਜਾਂਦੇ ਜਿਹਦੇ ਨਾਲ ਸਾਡੇ ਹਾਲਾਤ ਵਿਗੜੇ ਹੋਏ ਨੇ, ਕਿ ਉਹਨੂੰ ਤਾਂ ਆਪਾਂ ਆਪਣੀ ਦੁੱਖ ਤਕਲੀਫ ਨਹੀਂ ਦੱਸ ਸਕਦੇ ਨਾ। ਹੁਣ ਇਹ ਦੇਖ ਭਾਈ, ਤੇਰੇ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਸੰਬੰਧਿਤ ਬਣੇ ਹੋਏ ਆ ਜਾਂ ਵਿਗੜੇ ਹੋਏ ਆ? ਜੇ ਤਾਂ ਕਰਦਾ ਭਜਨ ਬੰਦਗੀ, ਸੇਵਾ ਸਿਮਰਨ, ਇਹਦਾ ਭਾਵ ਤੇਰੇ ਸੰਬੰਧ ਉਹਦੇ ਨਾਲ ਬਣੇ ਹੋਏ ਆ। ਜੇ ਨਹੀਂ ਕਰਦਾ, ਕੇਵਲ ਤੋਂ ਕੇਵਲ ਪਾਪ, ਠੱਗਾ ਠੋਰੀਆਂ, ਨਿੰਦਿਆ ਚੁਗਲੀ ਵਾਲਾ, ਇਹਦਾ ਭਾਵ ਹੈ ਤੇਰੇ ਹਾਲਾਤ ਵਿਗੜੇ ਹੋਏ ਨੇ। ਤੇ ਜੋ ਹਾਲਾਤ ਵਿਗੜੇ ਹੋਏ ਨੇ, ਫਿਰ ਤੇਰੀਆਂ ਇੱਛਾਵਾਂ ਉਹ ਪੂਰੀਆਂ ਕਿਉਂ ਕਰੇਗਾ? ਤੇਰੀ ਹਾਜ਼ਰੀ ਪ੍ਰਵਾਨ ਨਹੀਂ ਹੋਣੀ ਉੱਥੇ। ਹਾਜ਼ਰੀ ਤਦ ਲੱਗਣੀ ਹੈ ਜਦੋਂ ਸੰਬੰਧ ਸੁਧਾਰੇਗਾ। ਕਿਵੇਂ ਸੁਧਾਰਨੇ ਆ? ਭਜਨ ਬੰਦਗੀ, ਉਸ ਵਾਹਿਗੁਰੂ ਨੂੰ ਹਮੇਸ਼ਾ ਯਾਦ ਕਰਨਾ। ਇਹ ਨਹੀਂ ਹੈ ਕਿ ਕਿਸੇ ਆਪਾਂ ਭੁੱਖੇ ਨੂੰ ਖਾਣਾ ਤਾਂ ਦੇਣ ਲੱਗੇ ਆ, ਪਰ ਉਹਦੇ ਵਿੱਚ ਕਚਰਾ ਪਾ ਦਿੱਤਾ, ਮਿੱਟੀ ਪਾ ਦਿੱਤੀ, ਭਾਵ ਉਹ ਪਦਾਰਥ ਕਰਕੇ ਉਹ ਖਾਣਾ ਹੋ ਗਿਆ ਖਰਾਬ, ਉਹ ਕਦੇ ਨਹੀਂ ਖਾਵੇਗਾ। ਇਹ ਨਹੀਂ ਕਿ ਚਲੋ ਮੈਨੂੰ ਕੂੜੇ ਕਰਕਟ ਵਾਲਾ ਭੋਜਨ ਦੇਤਾ, ਮੈਂ ਖਾ ਕੇ ਗੁਜ਼ਾਰਾ ਕਰ ਲੈਣਾ, ਕੋਈ ਬੰਦਾ ਨਹੀਂ ਮੰਨਦਾ। ਤੇ ਉਸੇ ਤਰ੍ਹਾਂ ਵਾਹਿਗੁਰੂ ਕਿਵੇਂ ਮੰਨ ਲਏਗਾ? ਤੂੰ ਭਜਨ ਬੰਦਗੀ ਕੀਤੀ ਹੈ, ਨਿਤਨੇਮ ਕਰਦਾ, ਗੁਰਬਾਣੀ ਪੜ੍ਹਦਾ, ਸੇਵਾ ਕਰਦਾ, ਪੁੰਨ ਦਾਨ ਕਰਦਾ, ਸਭ ਕੁਝ ਕਰਦਾ, ਪਰ ਉਹਦੇ ਵਿੱਚ ਝੂਠ ਪਾ ਲਿਆ, ਝੂਠ ਵਾਲੀ ਗੰਦਗੀ ਪਾ ਲਈ ਹੈ, ਕੂੜ ਕਪਟ ਵਾਲੀ ਪਾ ਲਈ ਹੈ, ਠੱਗਾਂ ਠੋਰੀਆਂ ਵਾਲੀ ਹੈ, ਪਾਪ ਦੀ ਕਮਾਈ ਤੂੰ ਧਰਮ ਦੇ ਲੇਖੇ ਲਾਏਗਾ, ਨਹੀਂ ਪ੍ਰਵਾਨ ਹੋਣਾ। ਉਹ ਥਾਲ ਸਜਿਆ ਹੋਇਆ ਜਿਸ ਵਿੱਚ ਖਾਣਾ ਹੈ, ਖਾਣੇ ਵਿੱਚ ਭਾਵ ਕੰਕਰੀਟ ਹੈ, ਗੰਦਗੀ ਹੈ, ਤੇ ਵਾਹਿਗੁਰੂ ਨੇ ਪ੍ਰਵਾਨ ਨਹੀਂ ਕਰਨਾ। ਉੱਥੇ ਤਾਂ ਸੱਚੋ ਹੀ ਸੱਚ ਨਿਬੜੇ, ਉੱਥੇ ਕੇਵਲ ਤੋਂ ਕੇਵਲ ਤੇਰੀ ਮਿਹਨਤ ਦੀ ਕੀਤੀ ਹੋਈ, ਜਿਹੜਾ ਤੁਸੀਂ ਭਾਈ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦਾ, ਭਾਵੇਂ ਉਹ ਇੱਕ ਕੌਡੀ ਹੋਵੇ, ਕੌਡੀ ਅਗਰ ਭਾਗ ਰਾਖੇ ਤਾਹੇ ਗੁਰ ਸਰਬੇ ਨਿਦਾਨ ਦਾਨ ਦੇਤ। ਇਹ ਤਾਂ ਭਾਈ ਆਪਣੀ ਰੁੱਖੀ ਮਿੱਸੀ, ਤੇ ਗੁਰੂ ਨਾਨਕ ਸਾਹਿਬ ਨੇ ਤਾਂ ਭਾਈ ਇਹੀ ਛੱਡਿਆ ਸੀ। ਮਲਕ ਭਾਗੋ ਦੇ ਉਹ ਸਾਰੇ ਪ੍ਰਸ਼ਾਦੇ ਛੱਡਤੇ, ਰੋਟੀ ਛੱਡਦੀ, ਪਾਣੀ ਤੱਕ ਨਹੀਂ ਪੀਤਾ ਉਹਦੇ ਘਰ ਦਾ। ਵਜ੍ਹਾ ਕਿ ਭਾਈ ਭਾਵੇਂ ਮੈਨੂੰ ਲੋੜ ਹੈ, ਮੈਨੂੰ ਵੀ ਭੁੱਖ ਲੱਗਦੀ ਹੈ ਸੰਸਾਰ ਵਾਂਗ, ਪਰ ਭਾਈ ਮੈਂ ਤੇਰਾ ਖਾਣਾ ਨਹੀਂ ਖਾ ਸਕਦਾ। ਵਜ੍ਹਾ ਇਹਦੇ ਵਿੱਚ ਪਾਪਾਂ ਦੀ ਕਮਾਈ ਹੈ, ਗਰੀਬਾਂ ਦਾ ਖੂਨ ਨਿਚੋੜਿਆ ਤੂੰ ਇਹਦੇ ਵਿੱਚ, ਇਹ 'ਚ ਠੱਗਾਂ ਠੋਰੀਆਂ ਦੀ ਕਮਾਈ ਹੈ, ਮੈਨੂੰ ਪ੍ਰਵਾਨ ਨਹੀਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਥੋੜਾ ਖਾ ਲੂੰਗਾ ਮੈਂ, ਕੋਈ ਮੈਟਰ ਨਹੀਂ ਹੈ। ਇਹ ਆਪਾਂ ਨੂੰ ਵੀ ਇਹ ਹੁੰਦਾ ਨਾ ਕਿ ਥਾਲ 'ਚ ਕੋਈ ਗੱਲ ਨਹੀਂ ਭਾਈ, ਜਿੰਨਾ ਕੁ ਆਵੇ ਥੋੜਾ ਆਵੇ, ਸਾਫ ਸੁਥਰਾ ਹੋਵੇ, ਮੇਰੇ ਢਿੱਡ 'ਚ ਤਾਂ ਜਾਵੇ। ਇਹ ਤਾਂ ਨਹੀਂ ਕਿ ਭਾਈ ਖਾਣਾ ਵੱਧ ਆ ਪਰ ਉਹ 'ਚ ਕੰਕਰੀਟ ਪਾ ਦਿੱਤੇ, ਕੌਣ ਖਾਏਗਾ, ਕੋਈ ਨਹੀਂ ਖਾਂਦਾ। ਤੇ ਮਲਕ ਭਾਗੋ ਦੇ ਪ੍ਰਸ਼ਾਦੇ ਛੱਡ ਦਿੱਤੇ ਹੈ, ਵਜ੍ਹਾ ਮੈਨੂੰ ਪ੍ਰਵਾਨ ਨਹੀਂ। ਇਤਿਹਾਸ ਕੀ ਦੱਸਦਾ ਬੰਦਿਆ, ਜਿਹੜਾ ਕੋਈ ਤੂੰ ਕਰਦਾ ਇਹ ਵੀ ਉਸ ਨੂੰ ਪ੍ਰਵਾਨ ਨਹੀਂ ਹੈ। ਕਿਤੇ ਤੇਰੀ ਕਮਾਈ ਦੇ ਵਿੱਚ ਪਾਪ ਦੀ ਕਮਾਈ ਤਾਂ ਨਹੀਂ ਹੈ ਕਿ ਕਹਿੰਦੇ ਦੁਨੀਆ ਦੇ ਵਿੱਚ ਵੱਡਾ ਹੋਣ ਦੀ ਖਾਤਰ ਕਿ ਇੱਕ ਪਾਸੇ ਠੱਗਾਂ ਠੋਰੀਆਂ ਕਰਦਾ, ਦੂਜੇ ਪਾਸੇ ਆਪਣੇ ਆਪ ਨੂੰ ਧਰਮੀ ਕਹਾਣ ਦਾ ਵੱਡਾ ਦਾਨੀ ਕਹਾ ਰਿਹਾ ਦੁਨੀਆ ਦੇ ਵਿੱਚ। ਦੁਨੀਆ ਵਿੱਚ ਮਾਣ ਕਰੇਗਾ ਪ੍ਰਾਪਤ, ਪਰ ਉਹਦੇ ਘਰ ਪ੍ਰਾਪਤ ਨਹੀਂ ਹੋਣਾ, ਕਿਉਂਕਿ ਪ੍ਰਵਾਨਗੀ ਤਾਂ ਉਹਨੇ ਦੇਣੀ ਹੈ, ਖਾਣਾ ਤਾਂ ਉਹਨੇ ਹੈ ਨਾ। ਉਹਨੇ ਕਿਹੜਾ ਭੋਜਨ ਖਾਣਾ, ਉਹ ਹੈ ਪ੍ਰੇਮ ਵਾਲਾ। ਉਹ ਕੇਵਲ ਤੋਂ ਕੇਵਲ ਇੱਕ ਪ੍ਰੇਮ ਦਾ ਭੁੱਖਾ ਤੇ ਉਹ ਪ੍ਰੇਮ ਹੀ ਖਾਣਾ। ਪ੍ਰੇਮ ਹੀ ਸੀ ਭਾਈ ਉਹ, ਉਹ ਭਾਈ ਪ੍ਰੇਮ ਹੀ ਸੀ ਭਾਈ ਲਾਲੋ ਜੀ ਦਾ, ਜਿਹੜੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦੀ ਤੇ ਉਹ ਰੋਟੀਆਂ ਖਾਣ ਯੋਗ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਉਹ ਪ੍ਰਸ਼ਾਦਾ ਖਾਣ ਯੋਗ ਸੀ। ਇਹ ਨਹੀਂ ਭਾਲਿਆ ਕਿ ਮੈਨੂੰ ਭਾਈ ਛੱਤੀ ਪ੍ਰਕਾਰ ਦੇ ਭੋਜਨ ਛਕਾ, ਕਿ ਮੈਨੂੰ ਭਾਈ ਅਲੱਗ-ਅਲੱਗ ਤਰੀਕੇ ਦੇ ਭੋਜਨ ਬਣਾ ਕੇ ਤਿਆਰ ਕਰਕੇ ਜੋ ਆ ਗਏ ਰੁੱਖੀ ਮਿੱਸੀ ਖਾ ਕੇ ਵੀ ਆਸ਼ੀਰਵਾਦ ਦਿੱਤਾ ਹੈ ਕਿ ਐਸਾ ਆਨੰਦ ਆਇਆ। ਆਨੰਦ ਹੁੰਦਾ ਹੈ, ਰੱਬ ਦੇ ਪਿਆਰੇ ਹੁੰਦੇ ਹਨ। ਜਦੋਂ ਰੱਬ ਦੇ ਪਿਆਰੇ ਰੱਬ ਅੱਗੇ ਇਹ ਭੇਟਾ ਅੱਗੇ ਅਰਪਿਤ ਕਰਦੇ ਆ ਪ੍ਰੇਮ ਵਾਲੀ ਨਾ, ਜਿਵੇਂ ਭੀਲਣੀ ਨੇ ਉਸਨੇ ਮਿੱਠੇ ਬੇਰ ਭਗਵਾਨ ਰਾਮਚੰਦਰ ਜੀ ਅੱਗੇ ਸੁੱਟੇ ਕਿ ਦਿੱਤੇ ਨੇ ਭਾਈ ਇਹ ਛਕੋ ਜੀ, ਹੱਸ ਕੇ ਛਕੇ ਆ। ਉਹਨੂੰ ਲੋੜ ਨਹੀਂ ਸੀ ਕਿ ਮੈਨੂੰ ਭਾਈ ਵੱਡਾ ਸਾਰਾ ਆਸ਼ਰਮ ਹੋਵੇ, ਵੀ ਚੰਗੇ ਕਾਜੂ ਬਦਾਮੀਆਂ ਦੀ ਸਬਜ਼ੀਆਂ ਭਾਜੀਆਂ ਬਣੀਆਂ ਹੋਣ, ਸੁੱਕੇ ਮੇਵੇ ਰੱਖੇ ਹੋਣ, ਮੈਂ ਖਾਵਾਂ। ਨਹੀਂ, ਉਹ ਤਾਂ ਲੱਭਦਾ ਫਿਰਦਾ ਸੀ ਕਿ ਪ੍ਰੇਮ ਕਿੱਥੇ ਹੈ, ਕਿ ਪਿਆਰ ਕਿੱਥੇ ਹੈ। ਤੇ ਗੁਰੂ ਨਾਨਕ ਸਾਹਿਬ ਵੀ ਤਾਂ ਪਿਆਰ ਹੀ ਲੱਭਦੇ ਆ। ਗੁਰੂ ਨਾਨਕ ਸਾਹਿਬ ਤੇਰਾ ਪਿਆਰ ਦੇਖਦੇ ਆ ਕਿ ਤੇਰੇ 'ਚ ਪ੍ਰੇਮ ਕਿੰਨਾ ਆ, ਜਿਹੜੇ ਕਿ ਤੂੰ ਕੰਮ ਕਾਰ ਕਰਦਾ ਇਹਨਾਂ ਦੇ ਵਿੱਚ ਪ੍ਰੇਮ ਕਿੰਨਾ, ਹੁਣ ਤੂੰ ਦੇਖਣਾ ਬਈ। ਤੇ ਭਾਈ ਲਾਲੋ ਦੇ ਪ੍ਰਸ਼ਾਦੇ ਛਕੇ ਆ, ਰੁੱਖੇ ਮਿੱਸੇ ਖਾਧੇ ਆ, ਕੋਧਰੇ ਦੀ ਰੋਟੀ ਖਾਧੀ। ਉਹਦੇ ਵਿੱਚ ਸੱਚਾਈ ਸੀ, ਉਹਦੇ ਵਿੱਚ ਪ੍ਰੇਮ ਸੀ। ਇਹੀ ਪ੍ਰੇਮ ਸੀ ਨਾ ਜਦੋਂ ਦੁਰਯੋਧਨ ਨੇ ਪੁੱਛਿਆ ਕ੍ਰਿਸ਼ਨ ਭਗਵਾਨ ਨੂੰ, ਕਹਿੰਦੇ ਮੈਂ ਐਡਾ ਵੱਡਾ ਰਾਜਾ ਵਾਂ ਤੇ ਤੁਸੀਂ ਮੇਰੇ ਮਹਿਮਾਨ ਹੋ, ਮੇਰਾ ਘਰ ਛੱਡ ਕੇ ਤੁਸੀਂ ਇੱਕ ਗਰੀਬ ਦੇ ਘਰ ਕੁੱਲੀ ਵਿੱਚ ਗਏ ਹੋ। ਕਹਿੰਦੇ ਤੁਸੀਂ ਵਿਦਰ ਕੋਲ ਗਏ ਹੋ। ਕਹਿੰਦੇ ਦੇਖੋ ਸਾਡੇ ਕੋਲ ਕਿੰਨੇ ਪ੍ਰਸ਼ਾਦੇ ਬਣੇ ਹੋਏ ਸੀ ਇੱਥੇ, ਕਿੰਨੇ ਭੋਜਨ ਨੇ, ਤੁਹਾਡੀ ਸਾਰੀ ਮਨੋਕਾਮਨਾ ਪੂਰਨ ਹੋਣੀ ਸੀ। ਕਹਿੰਦੇ ਅਸੀਂ ਤੁਹਾਡੇ ਵਾਸਤੇ ਇੰਨੇ ਪਦਾਰਥ ਬਣਾਇਆ, ਤੁਸੀਂ ਛੱਡ ਕੇ ਜਾ ਕੇ ਪਤਾ ਨਹੀਂ ਰੁੱਖਾ ਮਿੱਸਾ ਕੀ ਖਾਧਾ ਉੱਥੇ। ਤੇ ਕ੍ਰਿਸ਼ਨ